ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਬਲੌਗ ਦੀ। ਟਾਈਮ ਹੋ ਗਿਆ ਜੀ ਨੌ ਵੱਜ ਚੱਲੇ ਆ ਤੇ ਸਮਰ ਦੇ ਪਾਪਾ ਚੱਲ ਗਏ ਸੀਗੇ ਕੰਮ ਤੇ। ਤੇ ਬੈੱਡ ਸ਼ੀਟ ਅੱਜ ਮੈਂ ਕੀਤੀ ਆ ਚੇਂਜ, ਤੇ ਉਹ ਨਵੀਂ ਵਿਛਾਈ ਸੀਗੀ ਮੈਂ, ਤੇ ਦੋ ਕੁ ਦਿਨ ਫਿਰ ਮੈਂ ਰੱਖੀ, ਮੈਂ ਚੱਕਤੀ, ਮੈਂ ਕਿਹਾ ਚਲੋ ਕਿਤੇ ਆਏ ਗਏ ਤੇ ਵਿਛਾ ਹੋ ਜੂਗੀ। ਤੇ ਇੱਕ ਚਿੱਟੀ ਚਿੱਟੀ ਜਿਹੀ ਸੀਗੀ, ਵਾਈਟ ਜਿਹਾ ਕਲਰ ਸੀ ਵਿੱਚ, ਤੇ ਉਹਦੇ ਕਰਕੇ ਥੋੜ੍ਹੀ ਗੰਦੀ ਜਿਹੀ ਲੱਗ ਰਹੀ ਸੀ, ਫਿਰ ਮੈਂ ਚੱਕ ਦਿੱਤੀ ਉਹ। ਤੇ ਉਹ ਹੁਣ ਇਕੱਲੀ ਮੈਂ ਮਸ਼ੀਨ 'ਚ ਪਾਈ ਹੋਈ ਆ। ਪਹਿਲਾਂ ਮੈਂ ਕਿਹਾ ਉਹਨੂੰ ਧੋ ਲਵਾਂ ਤੇ ਫਿਰ ਮੈਂ ਦੂਜੇ ਕੱਪੜੇ ਪਾਉਂਦੀ ਆ। ਤੇ ਮੈਂ ਦੁੱਧ ਦੁੱਧ ਜਿਹੜਾ ਉਹ ਉਬਾਲ ਦਿੱਤਾ ਆ। ਤੇ ਹਾਂਜੀ, ਇੱਧਰ ਮੈਂ ਪਾ ਦਿੱਤੀ ਆ, ਧੋਣੀ ਸੀਗੀ, ਤੇ ਕੱਢ ਕੇ ਹੁਣ ਕੱਪੜੇ ਬਾਕੀ ਦੇ ਪਾਤੇ ਆ ਵਿੱਚ, ਉਹ ਧੋ ਹੁੰਦੇ ਪਏ ਆ। ਇੱਧਰ ਆਪਾਂ ਉਹ ਪਾਤੀ ਚੱਦਰ ਤੇ ਨਾਲ ਇਹਨਾਂ ਨੂੰ ਸੁਕਾ ਲਵਾਂਗੇ। ਤੇ ਬਾਕੀ ਦੁੱਧ ਦੁੱਧ ਵੀ ਮੈਂ ਉਬਾਲ ਦਿੱਤਾ ਸੀਗਾ ਤੇ ਕਦੋਂ ਦਾ ਹੀ, ਬਸ ਥੋੜ੍ਹਾ ਜਿਹਾ ਨਾ ਠੰਡੇ ਹੋ ਜਾਣ ਇਹ, ਤੇ ਫਿਰ ਆਪਾਂ ਇਹਨਾਂ ਨੂੰ ਵੀ ਫਰਿੱਜ 'ਚ ਜਿਹੜਾ ਆ ਉਹ ਰੱਖ ਦੇਵਾਂਗੇ। ਤੇ ਬਾਕੀ ਥੋੜ੍ਹੇ ਜਿਹੇ ਭਾਂਡੇ ਆ, ਤੇ ਆਹ ਤੈਨੂੰ ਕੱਟ ਕੇ ਗਿਆ ਸੇਬ, ਤੇ ਆਹ ਸੁੱਟ ਦਿੰਦੇ ਆ ਕੂੜੇ 'ਚ। ਤੇ ਬਾਕੀ ਭਾਂਡੇ ਧੋ ਕੇ ਕੱਪੜੇ ਧੋ ਹੋ ਜਾਣੇ ਆ ਤਾਂ ਫਿਰ ਆਪਣੇ ਕੰਮ ਜਿਹੜੇ ਨਿਬੜ ਜਾਣੇ ਆ। ਤੇ ਅਲਮਾਰੀ ਦੇ ਕੱਪੜਿਆਂ ਦਾ ਹਨਾ ਬਸ ਬਹੁਤ ਬੁਰਾ ਹਾਲ ਹੋਇਆ, ਸਾਰੇ ਹਨਾ ਕੱਪੜੇ ਖਿਲਰੇ ਪਏ ਆ। ਦੇਖਦੀ ਹਾਂ ਹੁਣ ਮੈਂ ਕੱਪੜੇ ਕੁੱਪੜੇ ਆਹ ਸੁੱਕਣੇ ਪਾ ਪੂ ਕੇ ਫਿਰ ਤੈਹਾਂ ਤੂਹਾਂ ਹੌਲੀ ਹੌਲੀ ਕਰਕੇ ਲਾਉਂਦੀ ਆ, ਤੇ ਫਿਰ ਸੈਟਿੰਗ ਜਿਹੀ ਆਉਣੀ ਆ, ਨਹੀਂ ਤਾਂ ਫਿਰ ਜਦੋਂ ਕੱਪੜਾ ਕੱਢੀ ਤੇ ਉਹ ਸਾਰੇ ਥੱਲੇ ਡਿੱਗੀ ਜਾਂਦੇ, ਸਾਰੇ ਕੱਪੜਿਆਂ ਦੇ ਹਨਾ ਜਿੱਦਾਂ ਗੁਸ਼ੂ ਮੁਸ਼ੂ ਕਰਕੇ ਸਿੱਟੇ ਹੁੰਦੇ, ਇੱਦਾਂ ਲੱਗਦੇ ਆ। ਤੇ ਬਾਕੀ ਕੱਪੜੇ ਧੋ ਹੋ ਜਾਣ। ਤੇ ਤੈਨੂੰ ਵੀ ਚਲ ਗਿਆ, ਮੰਮੀ ਵੀ ਕਿਤੇ ਗਈ ਆ, ਸਮਰ ਇੱਥੇ ਦੇਖਦਾ ਆ ਫੋਨ। ਤੇ ਟਾਈਮ ਸਾਢੇ ਨੌ ਹੋ ਗਏ ਆ। ਤੇ ਬਾਕੀ ਚਲੋ ਠੀਕ ਆ ਜੀ, ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ ਤੇ ਮਿਲਦੇ ਆ ਥੋੜੇ ਟਾਈਮ ਤੱਕ। ਜਾਓ ਕਰਿਓ। ਹਾਂਜੀ, ਲਓ ਜੀ, ਟਾਈਮ ਹੋ ਗਿਆ, ਪੰਜ ਵੱਜ ਗਏ ਆ। ਤੇ ਅੱਜ ਦੁਪਹਿਰੇ ਹਨਾ ਬਹੁਤ ਕੁਛ ਹੋ ਗਿਆ ਸਾਡੇ ਨਾ। ਪਹਿਲਾਂ ਤਾਂ ਗੋਹ ਦਾ ਬੱਚਾ ਸੀਗਾ ਇੱਥੇ ਨਾ, ਕਿੰਨੇ ਦਿਨ ਹੋ ਗਏ ਦੇਖਦੇ ਨੂੰ ਉਹਨੂੰ, ਤੇ ਉਹ ਇੱਥੇ ਇੱਟਾਂ ਉੱਟਾਂ 'ਚ ਹੀ ਵੜ ਜਾਂਦਾ ਸੀਗਾ। ਤੇ ਉਹ ਪਤਾ ਨਹੀਂ ਕਿੱਦਾਂ ਕੋਠੇ ਤੋਂ, ਮੰਮੀ ਘਰੇ ਬਾਹਰ ਨਹੀਂ, ਕੋਠੇ ਤੋਂ ਥੱਲੇ ਡਿੱਗ ਗਿਆ ਉਹ, ਪਤਾ ਨਹੀਂ ਕਿੱਦਾਂ, ਤੇ ਉਹ ਸਾਡੇ ਅੰਦਰ ਵੜ ਗਿਆ।
ਉਹ ਅੰਦਰ ਹੈ ਨਾ, ਉਹ ਉੱਥੇ ਇਨਵੈਟਰ ਪਿਆ ਆ, ਉਹਦੇ ਵਿੱਚ ਜਾ ਕੇ ਮੈਨੂੰ ਲੱਗਦਾ ਉੱਥੇ ਕਿਤੇ ਵੜ ਗਿਆ। ਮੁੜ ਕੇ ਅਸੀਂ ਇੰਨਾ ਲੱਭਿਆ, ਇੰਨਾ ਲੱਭਿਆ, ਡੰਡੇ ਡੁੰਡੇ ਮਾਰੇ, ਖੜਕਾਇਆ ਸਾਰਾ ਕੁਛ, ਤੇ ਉਹ ਜਾਣੀ ਕਿ ਸਾਨੂੰ ਦਿਸਿਆ ਹੀ ਨਹੀਂ ਮੁੜ ਕੇ, ਜਾਂ ਬਾਹਰ ਨਿਕਲ ਗਿਆ ਜਾਂ ਪਤਾ ਨਹੀਂ ਅੰਦਰ ਹੀ ਆ। ਹੁਣ ਸਾਨੂੰ ਡਰ ਜਿਹਾ ਹੀ ਆ ਉਹ। ਤੇ ਹਜੇ ਅਸੀਂ ਉਹ ਸਾਹੋ ਸਾਹੀ ਜਿਹਾ ਹੋ ਕੇ ਇੱਦਾਂ ਬੈਠੀਆਂ ਹੀ ਸੀਗੀਆਂ। ਮੰਮੀ ਕਹਿੰਦੀ ਚੱਲ ਮੈਂ ਨਹਾ ਲੈਂਦੀ ਹਾਂ। ਤੇ ਉਹ ਭਰਾਵੋ ਇੱਥੋਂ ਨਾ ਉਹ ਇੱਦਾਂ ਸੱਪ ਐਂ ਤੁਰਿਆ ਜਾਵੇ ਇੱਥੋਂ ਇੱਦਾਂ, ਉਹ ਜਿਹੜੇ ਪੌਡੇ ਆ ਨਾ ਉਹਦੇ, ਉਹ ਬਾਥਰੂਮਾਂ ਦੇ ਉਹ ਵਾਲੇ, ਉਹ ਉੱਥੇ ਹੈ ਨਾ ਇੱਦਾਂ ਜਾਂਦਾ। ਮੈਂ ਮੈਂ ਉੱਥੇ ਬੈੱਡ 'ਤੇ ਬੈਠੀ ਸੀ ਇੱਦਾਂ ਸਾਹਮਣੇ, ਮੈਂ ਵੀ ਉੱਥੋਂ ਦੇਖ ਲਿਆ ਇੱਦਾਂ ਲੰਘਦਾ। ਉਹ ਬਾਥਰੂਮ ਦੇ ਵਿੱਚ ਗਿਆ ਇੱਦਾਂ, ਬਾਥਰੂਮ 'ਚ ਜਾ ਕੇ ਨਾਲ ਹੀ ਬਾਹਰ ਆ ਗਿਆ, ਨਾਲ ਹੀ ਬਾਹਰ ਆਣ ਕੇ ਇੱਦਾਂ ਹੀ ਗੇਟਾਂ 'ਚੋਂ ਉੱਦਾਂ ਬਾਹਰ ਨਿਕਲ ਗਿਆ। ਇਹ ਮੈਨੂੰ ਮੇਰੇ ਮਤਲਬ ਮੇਰੇ ਜਿੱਡਾ ਹੋਣਾ ਲੰਬਾ ਉਹ, ਇੰਨਾ ਲੰਬਾ ਸੀਗਾ। ਤੇ ਬਾਕੀ ਹੁਣ ਨਾ ਆਪਾਂ ਭਾਂਡੇ ਭੁੰਡੇ ਧੋਂਦੇ ਹਾਂ, ਕਾਫੀ ਜ਼ਿਆਦਾ ਦੇ ਹੋਏ ਆ ਭਾਂਡੇ ਦੁਪਹਿਰ ਦੇ, ਰੋਟੀ ਰੂਟੀ ਵਾਲੇ ਆ, ਚਾਹ ਵਾਲੇ ਆ। ਹੁਣ ਚਾਹ ਪੀਤੀ ਆ ਤੇ ਨਾਲੇ ਮੈਂ ਕੱਪੜੇ ਲਾਹ ਕੇ ਰੱਖਾਂ। ਤੇ ਵਿੱਚ ਬੱਦਲ ਜਿਹਾ ਹੋਈ ਜਾਂਦਾ ਆ ਤੇ ਵਿੱਚ ਧੁੱਪ ਜਿਹੀ ਹੋਈ ਜਾਂਦੀ ਆ, ਤੇ ਹੁਣ ਥੋੜ੍ਹੇ ਦਿਨ ਵੀ ਛੋਟੇ ਹੋ ਗਏ ਆ, ਤੇ ਉਹਦੇ ਕਰਕੇ ਹਨੇਰਾ ਜਲਦੀ ਹੋ ਜਾਂਦਾ। ਸਮਰ ਇੱਧਰ ਖੇਲਦਾ ਪਿਆ ਬਾਹਰ ਉਹਦੇ। ਹਾਂਜੀ, ਲਓ ਜੀ, ਟਾਈਮ ਛੇ ਵੱਜ ਗਏ ਆ ਤੇ ਮੰਮੀ ਦਾਲ ਲੈ ਆਏ ਸੀਗੇ ਤੇ ਚੁੱਲ੍ਹੇ ਤੇ ਆਪਾਂ ਧਰ ਦਿੱਤੀ ਆ, ਮਸਰਾ ਮੂੰਗੀ ਦੀ ਦਾਲ ਆ। ਤੇ ਇਹ ਹੁਣ ਆਪਣੀ ਬਣ ਜਾਊਗੀ, ਤੇ ਜਦ ਤੱਕ ਆਪਾਂ ਹਨਾ ਪਿਆਜ਼ ਪੂਜ ਕੱਟ ਲੈਂਦੇ ਆ, ਲਸਣ ਲੁਸਣ, ਫਿਰ ਟਾਈਮ ਲੱਗ ਜਾਂਦਾ। ਪੱਖਾ ਮੰਜਾ ਵੀ ਡਾਹ ਲਿਆ ਤੇ ਪੱਖਾ ਵੀ ਆ ਲਾ ਕੇ, ਤਾਂ ਹੁਣ ਹਨਾ ਘੜੀ 'ਤੇ ਬਹਿ ਜਾਂਦੇ ਆ। ਭਾਂਡੇ ਮੈਂ ਧੋ ਲਏ ਸੀਗੇ ਤੇ ਆ ਮਿਰਚਾਂ ਵਾਲਾ ਸੀ, ਤੇ ਮਿਰਚਾਂ ਮੈਨੂੰ ਉੱਦੇ ਪਹਿਲਾਂ ਚੌੜੇ ਜਿਹੇ ਗਈਆਂ, ਤੇ ਫਿਰ ਮੈਂ ਕਿਹਾ ਹੁਣ ਅੱਟ ਕੇ ਧੋਊਂਗੀ। ਤੇ ਪਾਣੀ ਦੀ ਪਿਆਸ ਲੱਗੀ ਜਾਂਦੀ ਆ, ਪਾਣੀ ਪੀ ਲਈਏ, ਹੁਣੇ ਪੀਤਾ ਸੀ ਹਜੇ ਮੈਂ। ਤੇ ਪਾਣੀ ਪੀ ਕੇ ਦਾਲ ਆਪਣੀ ਬਣੀ ਜਾਊਗੀ, ਅੱਗ ਬਾਲੀ ਜਾਂਦੀ ਆ। ਤੇ ਜਾਨੀ ਹਨਾ ਪੱਖੇ ਮੂਹਰੇ ਬਹਿ ਕੇ ਨਾਲੇ ਤਾਂ ਪਿਆਜ਼ ਪਿਊਜ਼ ਕੱਟ ਲੈਂਦੇ ਆ ਤੇ ਨਾਲੇ ਆਪਾਂ ਹਨਾ ਹਵਾ ਹੁਵਾ ਲੈ ਲੈਂਦੇ ਆ ਤੇ ਫਿਰ ਰੋਟੀ ਬਣਾਉਣੀ ਆ। ਰੋਟੀ ਫਿਰ ਆਪਾਂ ਥੋੜ੍ਹੀ ਕੱਟ ਕੇ ਬਣਾਵਾਂਗੇ ਜਦੋਂ ਦਾਲ ਬਣ ਗਈ, ਨਾਲੇ ਫਿਰ ਆਪਾਂ ਰੋਟੀ ਬਣਾ ਲੈਣੀ, ਕਿਉਂਕਿ ਲੇਟ ਹੋ ਗਏ ਆ। ਤੇ ਮੰਮੀ ਹੁਣੇ ਹੀ ਲੈ ਕੇ ਆਈ ਸੀਗੀ ਦਾਲ ਤਾਂ ਕਰਕੇ, ਨਹੀਂ ਤਾਂ ਹੁਣ ਨੂੰ ਫਿਰ ਆਪਾਂ ਜੇ ਪੰਜ ਸਾਢੇ ਪੰਜ ਵਜੇ ਦੀ ਧਰੀ ਹੁੰਦੀ ਨਾ ਬਣ ਜਾਣੀ ਸੀਗੀ। ਤੇ ਗਰਮੀ ਨਾਲ ਬੁਰਾ ਹਾਲ ਹੋਇਆ ਪਿਆ ਆ ਅੱਜ ਹਨਾ। ਹੁਣ ਉਦੋਂ ਇੱਦਾਂ ਉਹ ਦੈਸ ਪਿਆ ਤੇ ਹੁਣ ਸਾਨੂੰ ਡਰ ਹੀ ਆ ਸਾਰੇ ਪਾਸੇ, ਹੁਣ ਬਾਹਰ ਬਾਹਰ ਇੱਦਾਂ ਨਾ ਦੇਖੀ ਜਾਂਦੀ ਮੈਂ ਵੀ ਹਾਏ ਕੁਛ ਹੋਵੇ ਨਾ, ਕੁਛ ਹੋਵੇ ਨਾ, ਤੇ ਇੱਦਾਂ ਹਨਾ ਹੁਣ ਡਰ ਜਿਹਾ ਪੈ ਗਿਆ। ਤੇ ਚਲੋ ਠੀਕ ਆ ਜੀ, ਆਪਣੀ ਦਾਲ ਇੱਧਰ ਅੱਗ ਹਜੇ ਬਲਦੀ ਪਈ ਵਧੀਆ, ਤੇ ਕਿਉਂਕਿ ਬਾਲਣ ਹੁਣ ਨਾ ਧੁੱਪਾਂ ਲੱਗੀ ਜਾਂਦੀਆਂ ਆ, ਉਹਦੇ ਨਾਲ ਬਾਲਣ ਐਨ ਵਧੀਆ ਸੁੱਕੀਆਂ ਲੱਕੜੀਆਂ, ਅੱਗੇ ਪਹਿਲਾਂ ਗਿੱਲੀਆਂ ਨੇ ਅੱਗ ਮਸੀ ਬਲਦੀ ਸੀਗੀ। ਤੇ ਚਲੋ ਠੀਕ ਆ ਜੀ, ਆਪਾਂ ਪਿਆਜ਼ ਵਗੈਰਾ ਕੱਟ ਲਈਏ ਤੇ ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ, ਲਓ ਜੀ ਦਾਲ ਬਣ ਗਈ ਸੀਗੀ ਆਪਣੀ, ਤੇ ਹੁਣ ਮੈਂ ਕਿਹਾ ਇੱਥੇ ਹੀ ਮੈਂ ਬਾਹਰ ਹੀ ਤੜਕਾ ਲਾ ਲੈਂਦੀ ਆ, ਤੇ ਅੰਦਰ ਕੀ ਮੈਂ ਕਿਹਾ ਛੱਡ ਪਰੇ ਗੈਸ ਕੀ ਬਾਲਣਾ ਆ, ਇੱਥੇ ਹੀ ਬਾਲ ਆ। ਦੇ ਮੰਮੀ ਆ ਵੀ ਨਹੀਂ ਸੈੱਟ ਜੀ ਆਉਂਦੀ, ਆਹ ਆ ਵੀ ਹਿੱਲਦੀ ਜੀ ਆ ਦੇ। ਹੂੰ। ਹਾਂ, ਆਹੀ ਆ ਗੋਲੇ ਤੋਂ ਹੀ ਵਿੰਗਾ ਜਿਹਾ ਹੋਇਆ, ਉਦਾਂ ਤਾਂ ਸਹੀ ਆ। ਲਓ ਜੀ ਅੱਗ ਆਪਣੀ ਬਲਦੀ ਆ ਤੇ ਤੇਲ ਤੇ ਮੈਂ ਪਿਆਜ਼ ਲਸਣ ਇਹ ਮੈਂ ਹਨਾ ਕੱਟ ਕੇ ਧੋ ਲਿਆ ਆ ਤੇ ਜੀਰਾ ਲਿਆਂਦਾ, ਜੀਰਾ ਮੈਂ ਲਿਫਾਫੇ 'ਚ ਹੀ ਰਹਿਣ ਤਾ। ਇਹ ਹਨਾ ਸਲਾਬ ਜੀ ਕਰਕੇ ਹਨਾ ਹੁਣ ਜੇ ਮੈਂ ਉਹ 'ਚ ਲੂਣਦਾਨੀ ਜਿਹੀ 'ਚ ਪਾ ਲਵਾਂ ਕੌਲੀਆਂ 'ਚ ਤਾਂ ਇਹ ਨਾ ਕਾਲਾ ਜਿਹਾ ਫਿਰ ਜਾਂਦਾ, ਗਿੱਲਾ ਗਿੱਲਾ ਜਿਹਾ ਹੋਣ ਨਾਲ ਉਹ ਸਲਾਬ ਜਿਹੀ ਹੋ ਜਾਂਦੀ ਪਤਾ ਨਹੀਂ ਕਿੱਦਾਂ। ਤੇ ਫਿਰ ਮੈਂ ਇਹਦੇ ਵਿੱਚ ਲਿਫਾਫੇ 'ਚ ਹੀ ਰਹਿਣ ਤਾਂ, ਵੈਸੇ ਵੀ ਕੱਲ੍ਹ ਲਿਆਂਦਾ ਸੀਗਾ ਇਹ ਦੁਪਹਿਰੇ ਤਾਂ ਕਰਕੇ। ਤੇ ਲਓ ਜੀ ਹਨਾ ਆਪਣੇ ਸੁੱਕ ਗਈ ਆ, ਧੋ ਕੇ ਲਿਆਂਦੀ ਸੀਗੀ ਮੈਂ, ਤੇ ਇਹਦੇ ਵਿੱਚ ਆਪਾਂ ਤੇਲ ਪਾ ਲਾਂਗੇ ਤਾਂ ਤੜਕਾ ਜਿਹੜਾ ਉਹ ਆਪਾਂ ਫਟਾਫਟ ਲਾ ਲਈਏ।
ਹਾਂਜੀ, ਲਓ ਜੀ, ਇਹਦੇ ਵਿੱਚ ਪਹਿਲਾਂ ਮੈਂ ਪਾਇਆ ਜੀਰਾ ਤੇ ਫਿਰ ਆਪਾਂ ਨਾਲ ਹੀ ਪਾ ਦਿੱਤੇ ਪਿਆਜ਼ ਤੇ ਲਸਣ। ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਨਾਲ ਜਿਹੜਾ ਉਹ ਭੁੰਨ ਲਵਾਂਗੇ। ਤੇ ਇੱਥੇ ਦਾਲ ਹੈ ਨਾ ਡੁੱਲ ਗਈ ਆ ਤੇ ਮਿੱਟੀ ਹੈ ਨਾ ਸਾਡੇ ਹੁਣ ਖਤਮ ਹੋ ਗਈ ਆ। ਤੇ ਇਹ ਚੁੱਲ੍ਹੇ ਦੀ ਵੀ ਜਿਹੜੀ ਆ ਲਾਈ ਉਹ ਆ ਨਾ ਥੋੜ੍ਹੀ ਐਵੇਂ ਜਿਹੀ ਸੀਗੀ, ਤਾਂ ਉਹ ਜਿੱਦਾਂ ਸਫਾਈ ਜਿਹੀ ਨਹੀਂ ਆਈ ਇੰਨੀ। ਤੇ ਪੋਚਾ ਜਿਹਾ ਫੇਰਨ ਨੂੰ ਹੈ ਨਾ ਜਿੱਦਾਂ ਇਹਦੇ 'ਤੇ ਉਹ ਚੀਕਣੀ ਜਿਹੀ ਹੋਵੇ ਮਿੱਟੀ, ਫੇਰ ਆ। ਹੁਣ ਦੇਖਦੇ ਹਾਂ, ਇਹ ਹੈ ਨਾ ਚੁੱਲ੍ਹਿਆਂ ਦੀ ਸਫਾਈ ਜਿਹੀ ਕਰਨ ਵਾਲੀ ਹੋਈ ਉਹ ਆ। ਤੇ ਤੇ ਪੋਚਾ ਪੂਚਾ ਜਿਹਾ ਫੇਰਦੇ ਹਾਂ। ਦੂਜਾ ਚੁੱਲ੍ਹਾ ਜਿਹੜਾ ਇੱਕ ਚੱਕਵਾਂ ਵੀ ਆ, ਉਹਦੇ 'ਤੇ ਵੀ ਫੇਰਨ ਵਾਲੀ ਆ ਇੱਦਾਂ ਪੋਚਾ ਜਿਹਾ ਹੀ। ਤੇ ਬਾਕੀ ਮੰਮੀ ਨੇ ਉਹਨੂੰ ਤੋੜ ਕੇ ਜੀ ਹੈ ਨਾ ਉਹ ਬਣਾਈ ਸੀਗੀ ਦੁਬਾਰਾ, ਜਿਹੜੀ ਆਹ ਇੱਦਾਂ ਬੰਨੀ ਜਿਹੀ ਹੁੰਦੀ ਆ ਆਹ ਵਾਲੀ ਇੱਦਾਂ ਇਹ। ਤੇ ਉਹ ਹੁਣ ਉਹਦੇ ਉੱਤੇ ਹੈ ਨਾ ਇਹ ਮਿੱਟੀ ਪਤਾ ਨਹੀਂ ਕਿੱਦਾਂ ਦੀ ਸੀਗੀ, ਉਹ ਨਹੀਂ ਆ ਜਿੱਦਾਂ ਸਫਾਈ ਜਿਹੀ ਨਹੀਂ ਆਉਂਦੀ ਹੈਗੀ ਇਹਦੇ ਤੇ, ਵਿੱਚ ਤੇੜਾਂ ਜਿਹੀਆਂ ਆ ਜਾਂਦੀਆਂ ਇੱਦਾਂ। ਚਲੋ ਠੀਕ ਆ ਜੀ, ਆਪਾਂ ਹੁਣ ਤੜਕਾ ਲਗਾ ਲਈਏ। ਸਮਰ ਦੇ ਪਾਪਾ ਨੇ ਵੀ ਨਹਾ ਲਿਆ ਆ ਤੇ ਵੀ ਆ ਗਏ ਸੀਗੇ ਕੰਮ ਤੋਂ। ਇਹ ਤੁਸੀਂ ਉਹ ਦੂਜੀ ਟੀ-ਸ਼ਰਟ ਪਾਵੋ ਤਾਂ।
ਕਿਉਂ?
ਹਾਂਜੀ ਹਾਂਜੀ, ਲਓ ਜੀ, ਟਾਈਮ ਹੋ ਗਿਆ ਸਾਢੇ ਨੌ ਤੇ ਰੋਟੀ ਖਾ ਲਈ ਸੀਗੀ। ਆਪਣੇ ਕੰਮ ਕਾਰ ਜਿਹੜੇ ਆ ਉਹ ਨਿਬੜ ਗਏ ਸਾਰੇ ਤੇ ਸਮਰ ਵੀ ਇੱਧਰ ਸੌਣ ਲੱਗਾ ਆ, ਬਸ ਸੌਂ ਹੀ ਗਿਆ ਆ। ਤੇ ਗਰਮੀ ਕਾਫੀ ਜ਼ਿਆਦਾ ਆ ਤੇ ਕੂਲਰ ਕਾਲਰ ਲਾਉਂਦੇ ਆ ਅੱਜ ਤਾਂ। ਤੇ ਬਾਕੀ ਅੱਜ ਨਾ ਇੱਕ ਭੈਣ ਆਪਣੇ ਨਾਲ ਹੋਰ ਜੁੜੇ ਆ, ਬਲਜੀਤ ਕੌਰ ਭੈਣ ਦਾ ਨਾਮ ਆ, ਤੇ ਮੇਰੇ ਪੇਕਿਆਂ ਵੱਲ ਦੇ ਵੱਲ ਦੇ ਆ, ਨੇੜੇ ਹੀ ਆ ਪਿੰਡ ਉਹਨਾਂ ਦਾ। ਤੇ ਕਾਫੀ ਜ਼ਿਆਦਾ ਉਹਨਾਂ ਨੇ ਅੱਜ ਕਮੈਂਟ ਕੀਤੇ, ਕਾਫੀ ਵਲੋਗ ਦੇਖੇ ਅੱਜ ਸਾਡੇ ਤੇ ਬਹੁਤ ਜ਼ਿਆਦਾ ਵਧੀਆ ਲੱਗਾ ਸਾਨੂੰ। ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਤੇ ਸਾਰੇ ਜਾਣੇ ਬਸ ਇੱਦਾਂ ਸਪੋਰਟ ਕਰੀ ਜਾਇਓ ਤੇ ਥੋੜ੍ਹਾ ਹੌਸਲਾ ਜਿਹਾ ਮਿਲ ਜਾਂਦਾ ਵੀ ਵਲੋਗ ਬਣਾਉਣ ਨੂੰ ਵੀ ਜੀਅ ਕਰਦਾ ਆ ਵਧੀਆ ਵਧੀਆ ਵੀ ਅਸੀਂ ਵਲੋਗ ਬਣਾਈਏ ਸਾਰੇ ਵੀ ਹੈ ਨਾ, ਇੰਨੇ ਵਧੀਆ ਮੈਂ ਉਹ ਕਰਦੇ ਆ, ਪਿਆਰ ਦਿੰਦੇ ਆ ਸਾਨੂੰ। ਤੇ ਬਾਕੀ ਚਲੋ ਠੀਕ ਆ ਜੀ, ਇਹ ਵਾਲੇ ਵਲੋਗ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੋਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ, ਬਾਏ ਬਾਏ।